ਪਿੱਛੇ ਸਾਡੇ ਕੋਲ ਇੱਕ ਮਾਤਾ ਆ ਗਈ ਆਪਦੇ ਮੁੰਡੇ ਨੂੰ ਨਾਲ ਲੈ ਕੇ ਆਈ ਬੱਚਾ ਨਾਲ ਆਇਆ ਕਹਿੰਦੇ ਮੇਰੇ ਪੁੱਤ ਦੋ ਸਿਲੰਡਰ ਵੇਚ ਤੇ ਚੱਕੇ ਉਹਨੇ ਮੈਂ ਕਿਹਾ ਬਾਕੀ ਦੇ ਕੰਮ ਬਾਅਦ ਚ ਕਰਾਂਗੇ ਪਹਿਲਾਂ ਸਿਲੰਡਰ ਬਰਾਂਧ ਕਰਾਓ ਮਾਰ ਕੇ ਜੁੱਤੀਆਂ ਬੰਦੇ ਤੋਂ ਸਿਲੰਡਰ ਬਰਾਂਧ ਕਰਾ ਕੇ ਤੇ ਉੱਥੇ ਮਾਤਾ ਨੂੰ ਵਿਚਾਰੀ ਸ਼ੀਸ਼ਾ ਦਿੰਦੀ ਗਈ ਫਿਰ ਉਹਦੇ ਪੁੱਤ ਨੂੰ ਅਸੀਂ ਉੱਥੇ ਨਸ਼ਾ ਛਡਾਊ ਕੈਂਪ ਦੇ ਵਿੱਚ ਦਾਖਲ ਕਰਵਾਇਆ ਕਹਿੰਦੀ ਮੇਰੇ ਕੋਲੇ ਪੈਸੇ ਨਹੀਂ ਐ 3000 ਰੁਪਏ ਮੈਂ ਜੇਬ ਦੇ ਵਿੱਚੋਂ ਦਿੰਦਾ ਦਸਵੰਦ ਕੱਢਣਾ ਬੰਦਾ ਕਿ ਨਹੀਂ ਹਰੇਕ ਸਖਦਾ ਜਿਹੜਾ ਬੰਦਾ ਪੱਕਾ ਮੰਨ ਲਏ ਤੋ ਅਸੀਂ ਆਹ ਦਸਵੰਦੀ ਹੈ ਨਾ ਬਾ ਗੁਰਦੁਆਰੇ ਮੱਥਾ ਟੇਕੀ ਜਾਂਦੇ ਆ ਮੰਦਰਾਂ ਮਸੀਤਾਂ 'ਚ ਮੱਥਾ ਟੇਕੀ ਜਾਂਦੇ ਆ ਲੋਕ ਜਾਂਦੇ ਆ ਦਰਬਾਰ ਸਾਹਿਬ ਆਪਾਂ ਕਿਸੇ ਦੀ ਲਿਖਤ ਨਹੀਂ ਕਰਦੇ ਸੋਨੇ ਦਾ ਕੜਾ ਪਾਇਆ ਮੁੰਦਰੀ ਪਾਈਆ ਲਾ ਕੇ ਸਿੱਟ ਦੀ ਚੜਾ ਦਿਓ ਗੱਲ ਤਾਂ ਜੇ ਕਿਸੇ ਗਰੀਬ ਦੇ ਮੂੰਹ 'ਚ ਪਊਗਾ ਉਹਦਾ ਫਾਇਦਾ ਹੈ ਸ਼ੰਤ ਮਹਾਪੁਰਖ ਕਹਿੰਦੇ ਹੁੰਦੇ ਆ ਜਿਹੜੀ ਮਾਇਆ ਗੋਲਕ ਚਪਾਦੀ ਉਹਦਾ ਫਲ ਤਾਂ ਕਦੇ ਜਿਹੜੀ ਲੰਗਰ ਚਪਾਦੀ ਉਹਦਾ ਜਦੇ ਜਦੋਂ ਕਿਸੇ ਗਰੀਬ ਦਾ ਮੂੰਹ ਹੁੰਦਾ ਨਾ ਗੋੜਕ ਹੁੰਦੀ ਆ ਉਹਨੂੰ ਜੇ ਤੁਸੀਂ ਕਿਸੇ ਦੀ ਮਦਦ ਕਰੋਗੇ ਪਰ ਮਾਗਣਾ ਛੋਟੇ ਕਾਰਜ ਆਪੀ ਰਾਸ ਕਰ ਦਿੰਦਾ ਸਰ ਸੋ ਐਸ ਕਰਕੇ ਰੱਬ ਨਾਲ ਵੀ ਜੋੜਿਆ ਕਰੋ ਬੱਚਿਆਂ ਨੂੰ ਗੁਰਦੁਆਰੇ ਜਾਣਾ ਛੱਡ ਕੇ ਪਾਠ ਕਰਨਾ ਛੱਡ ਕੇ ਮਾਂ ਬਾਪਣਾ ਛੱਡ ਗੀਆਂ ਅ ਕੱਲ ਬਾਈ ਜੀ ਗੱਲ ਕਰੀ ਜਾਂਦੇ ਜੈਸਾ ਖਾਈਏ ਅੰਨ ਤੇ ਵੈਸਾ ਹੋਵੇ ਮਨ ਉਹੀ ਗੱਲ ਹੈ ਨਾ ਜੇ ਤੁਸੀਂ ਆਟਾ ਬਣਾਓਗੇ ਰੋਟੀ ਗੁੰਨੋਗੇ ਜਿਦਾ ਸ਼ਮਨ ਕਰਕੇ ਗੁੰਨੋਗੇ ਪਹਿਲਾਂ ਜਾਬ ਕਰਕੇ ਗੁੰਨੋਗੇ ਕੰਮ ਕਰ ਸਤਨਾਮ ਵਾਹਿਗੁਰੂ ਦਾ ਤਾਂ ਫੇਰ ਤਾਂ ਉਹੀ ਜੀ ਹੋਊਗੀ ਸੁਰਤੀ ਤੇ ਜੇ ਗੰਦੇ ਪਿੱਛੇ ਸ਼ਰੀਲ ਗਾਣੇ ਚੱਲੀ ਜਾਂਦੇ ਆ ਮੁੰਨੀਆਂ ਨਾਚੀ ਜਾਂਦੀ ਹੈ ਗਾਣੇ ਤੇ ਫਿਰ ਤਾਂ ਉਹ ਮੁੰਡਾ ਵੀ ਥੋੜਾ